ਵੀਡੀਓ ਤਾਂ ਸਾਰਿਆਂ ਨੇ ਦੇਖ ਹੀ ਲੈਤੀ ਹੋਣੀ ਆ। ਪਰਮਾਤਮਾ ਨੇ ਆਪਾਂ ਨੂੰ ਤਨ ਦਿੱਤਾ ਸੀ ਆ, ਹਨਾ, ਠੀਕ ਹੈ ਨਾ? ਤੇ ਜਦੋਂ ਕੱਪੜੇ ਨਹੀਂ ਹੁੰਦੇ ਸੀ, ਲੋਕ ਉਦੋਂ ਵੀ ਪੱਤੇ ਪੁੱਤੇ ਲਾ ਕੇ ਰੱਖਦੇ ਸੀਗੇ। ਹੁਣ ਤਾਂ ਸਭ ਕੁਝ ਆ, ਬ੍ਰਾਂਡ ਤੋਂ ਬ੍ਰਾਂਡ ਤਕੜੇ ਪਏ ਆ, ਠੀਕ ਹੈ ਨਾ? ਤੁਸੀਂ ਫੇਰ ਵੀ ਨੰਗ ਹੀ ਦਿਖਾਉਣਾ ਗਾ, ਠੀਕ ਹੈ ਨਾ? ਗੋਡਿਆਂ ਤੱਕ ਲਾਹ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਸ਼ਰਮ ਮੰਨੋ ਮਾੜੀ ਮੋਟੀ ਯਾਰ। ਤੁਹਾਡੇ ਮਾਂ ਪਿਓ ਵੀ ਵੇਂਹਦਾ ਹੋਊਗਾ, ਠੀਕ ਹੈ ਨਾ? ਤੁਹਾਡੇ ਜਵਾਕ ਵੀ ਵੇਂਹਦੇ ਹੋਣਗੇ, ਰਿਸ਼ਤੇਦਾਰ ਵੀ ਵੇਂਹਦੇ ਹੋਣਗੇ ਨਾ, ਦੇਖਦੇ ਹੋਣਗੇ ਯਾਰ। ਪਰਮਾਤਮਾ ਨੇ ਤਨ ਦਿੱਤਾ, ਤਨ ਦੇ ਉੱਤੇ ਕੱਪੜਾ ਦਿੱਤਾ। ਇੱਜ਼ਤ ਤੋਂ ਵੱਡੀ ਚੀਜ਼ ਕੋਈ ਨਹੀਂ ਹੈਗੀ ਵੀ ਇੱਜ਼ਤ ਤੋਂ ਵੱਡੀ ਚੀਜ਼ ਕੋਈ ਹੋਊਗੀ, ਕੋਈ ਨਹੀਂ ਹੈਗੀ। ਪਰ ਤੁਸੀਂ ਫੇਰ ਵੀ ਬੇਸ਼ਰਮੀ ਵਾਲੀਆਂ ਹੱਦਾਂ ਟੱਪ ਛੱਡੀਆਂ ਯਾਰ। ਕੀ ਸਾਬਤ ਕਰਨਾ ਚਾਹੁੰਦੇ ਹੋ? ਫੇਮਸ ਹੋਣ ਲਈ ਯਾਰ ਇੰਨੇ ਇੰਨੇ ਗੰਦੇ ਤਰੀਕੇ ਅਪਣਾ ਰਹੇ ਹੋ ਵੀ ਯਾਰ ਤੁਸੀਂ ਸਰੇਆਮ ਲੱਚਰਤਾ ਫੈਲਾ ਰਹੇ ਹੋ ਯਾਰ, ਹਨਾ? ਇਹ ਜ਼ਿੰਦਗੀ ਤੇ ਇੱਕ ਵਾਰੀ ਆਉਣਾ ਗਾ, ਇਦੂੰ ਪਤਾ ਨਹੀਂ ਬਾਅਦ ਵੀ ਆਉਣਾ ਜਾਂ ਨਹੀਂ ਆਉਣਾ। ਇੱਜ਼ਤ ਸਾਂਭ ਕੇ ਰੱਖ ਲਓ, ਇੱਜ਼ਤ ਕੰਮ ਆਉਣੀ ਆ। ਲਵ ਹੀਰੇ ਦਾ ਇੱਕ ਗਾਣਾ ਸੀਗਾ, ਕਹਿੰਦਾ, "ਬੁੱਢੀ ਕੰਜਰੀ ਨੂੰ ਕੋਈ ਡੇਲਿਆਂ ਵੱਟੇ ਪਛਾਣੇ ਨਾ।" ਇਹ ਸੱਚ ਆ, ਜਦੋਂ ਬੰਦਾ ਬੁੱਢਾ ਹੋ ਜਾਂਦਾ ਨਾ, ਫਿਰ ਤੁਸੀਂ ਗੀਤ ਤੁਹਾਨੂੰ ਦੱਸ ਹੀ ਦਿੱਤਾ ਮੈਂ ਲਵ ਹੀਰੇ ਦੀ।